ਇੰਡੀਗੋ ਫਲਾਈਟਸ ਦੇ ਪੈਸੇਂਜਰਾਂ ਦੇ ਵਾਸਤੇ ਹਾਹਾਕਾਰ ਮਚ ਗਿਆ ਹੋਇਆ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਇੰਡੀਗੋ ਨੇ ਆਪਣੀਆਂ ਰੋਜ਼ਾਨਾ ਸੈਂਕੜੇ ਫਲਾਈਟਸ ਜਿਹੜੀਆਂ ਨੇ ਰੱਦ ਕਰਨੀਆਂ ਪੈ ਰਹੀਆਂ ਨੇ ਜਾਂ ਡਿਲੇ ਕਰਨੀਆਂ ਪੈ ਰਹੀਆਂ ਨੇ। ਕੱਲ ਤੋਂ ਹੀ ਤੁਸੀਂ ਦੇਖ ਰਹੇ ਹੋ ਕਿ ਏਅਰਪੋਰਟਾਂ ਦੇ ਉੱਤੇ ਕਿਸ ਤਰੀਕੇ ਨਾਲ ਲੜਾਈ ਝਗੜੇ ਹੋ ਰਹੇ ਨੇ। ਜਿਹੜੇ ਰਾਹਗੀਰ ਨੇ, ਜਿਨ੍ਹਾਂ ਨੇ ਆਪਣੀ ਮੰਜ਼ਿਲ ਤੇ ਜਾਣਾ ਹੈ, ਉਹ ਏਅਰਪੋਰਟ ਸਟਾਫ ਦੇ ਨਾਲ ਕਿਸ ਤਰੀਕੇ ਦੇ ਨਾਲ ਲੜਾਈ ਝਗੜੇ ਕਰ ਰਹੇ ਨੇ, ਕਿਉਂਕਿ ਮੌਕੇ ਤੇ ਜਦੋਂ ਉਹ ਏਅਰਪੋਰਟ ਪੈਸੇਂਜਰਸ ਪਹੁੰਚ ਰਹੇ ਨੇ ਤਾਂ ਉੱਥੇ ਆ ਕੇ ਉਹਨਾਂ ਨੂੰ ਪਤਾ ਲੱਗ ਰਿਹਾ ਕਿ ਉਹਨਾਂ ਦੀ ਫਲਾਈਟ ਜਿਹੜੀ ਹੈ ਉਹ ਕੈਂਸਲ ਹੋ ਗਈ ਹੈ ਜਾਂ ਕਈ ਕਈ ਘੰਟੇ ਜਿਹੜੀ ਹੈ ਉਹ ਲੇਟ ਕੀਤੀ ਜਾ ਰਹੀ ਹੈ। ਇੰਡੀਗੋ ਦੇ ਵਿੱਚ ਬਹੁਤ ਜ਼ਿਆਦਾ ਇਹ ਦਿੱਕਤ ਆ ਰਹੀ ਹੈ, ਜਿਸ ਤੋਂ ਬਾਅਦ ਸਰਕਾਰ ਨੇ ਵੀ ਇਸ ਦੇ ਵਿੱਚ ਇੰਟਰਵੀਨ ਕੀਤਾ ਹੈ, DGCA ਨੇ ਵੀ ਇੰਟਰਵੀਨ ਕੀਤਾ ਅਤੇ ਇੰਡੀਗੋ ਦੇ ਆਫੀਸ਼ੀਅਲਸ ਜਿਹੜੇ ਨੇ ਉਹ ਸਰਕਾਰ ਨੂੰ ਵੀ ਮਿਲ ਕੇ ਆਏ ਨੇ, ਐਵੀਏਸ਼ਨ ਮੰਤਰੀ ਨੂੰ ਵੀ ਮਿਲ ਕੇ ਆਏ ਆ। ਉਹਨਾਂ ਦਾ ਤਰਕ ਇਹ ਹੈ ਕਿ DGCA ਨੇ ਕੁਝ ਨਵੇਂ ਫਲਾਈਟ ਪਾਇਲਟ ਡਿਊਟੀ ਨਾਰਮਸ ਜਿਹੜੇ ਨੇ ਲਾਗੂ ਕੀਤੇ ਸੀ, ਫਲਾਈਟ ਕਰੂ ਡਿਊਟੀ ਨਾਰਮਸ ਲਾਗੂ ਕੀਤੇ ਸੀਗੇ, ਜਿਹੜੇ ਲਾਗੂ ਕਰਨ ਤੋਂ ਬਾਅਦ ਇਹ ਸਾਰਾ ਜਿਹੜਾ ਕਿਓਸ ਹੈ ਉਹ ਮਚ ਗਿਆ, ਕਿਉਂਕਿ ਉਹਨਾਂ ਦੇ ਕੋਲ ਸਟਾਫ ਦੀ ਵੀ ਕਮੀ ਹੈ ਅਤੇ ਫਲਾਈਟਸ ਟਾਈਮਿੰਗ ਦੇ ਜਿਹੜੇ ਨਵੇਂ ਨਾਰਮਸ 1 ਨਵੰਬਰ ਤੋਂ ਲਾਗੂ ਹੋਏ ਸੀਗੇ, ਉਹਨਾਂ ਦੇ ਕਰਕੇ ਇਹ ਸਾਰਾ ਭੰਬਲ ਭੂਸਾ ਜਿਹੜਾ ਪਿਆ ਹੋਇਆ, ਜਿਸ ਕਰਕੇ ਫਲਾਈਟਸ ਜਿਹੜੀਆਂ ਨੇ ਉਹ ਕੈਂਸਲ ਕੀਤੀਆਂ ਜਾ ਰਹੀਆਂ ਨੇ। ਤੇ ਇੰਡੀਗੋ ਦਾ ਇਹ ਵੀ ਕਹਿਣਾ ਕਿ ਇਹ ਸਥਿਤੀ ਜਿਹੜੀ ਹੈ 8 ਦਸੰਬਰ ਤੱਕ ਇਸ ਤਰੀਕੇ ਰਹੇਗੀ। 8 ਦਸੰਬਰ ਤੋਂ ਬਾਅਦ ਕੁਝ ਠੀਕ ਜਿਹੜੀ ਹੈ ਸਥਿਤੀ ਹੋਣੀ ਸ਼ੁਰੂ ਹੋਏਗੀ, ਪਰ ਪੂਰਨ ਰੂਪ ਦੇ ਵਿੱਚ ਪਹਿਲਾਂ ਵਾਂਗ ਆਪਰੇਸ਼ਨਸ ਜਿਹੜੇ ਨੇ ਉਹ 8 ਫਰਵਰੀ ਤੋਂ ਜਿਹੜੇ ਹੈ ਉਹ ਚਾਲੂ ਹੋ ਪਾਣਗੇ। ਜਿਹੜਾ ਸਟਾਫ ਦੀ ਕਮੀ ਹੈ ਅਤੇ ਜੋ ਨਵੇਂ ਰੂਲਸ ਨਾਰਮਸ ਜਿਹੜੇ ਲਾਗੂ ਕੀਤੇ ਨੇ DGCA ਨੇ ਫਲਾਈਟ ਟਾਈਮਿੰਗ ਡਿਊਟੀ, ਤਾਂ ਕਿ ਜਿਹੜੇ ਫਲਾਈਟ ਕਰੂ ਹੈ ਉਹਨਾਂ ਨੂੰ ਪ੍ਰੋਪਰ ਟਾਈਮ ਰੈਸਟ ਦਾ ਵੀ ਮਿਲ ਸਕੇ, ਕਿਉਂਕਿ ਜਿਹੜੇ ਪਾਇਲਟ ਨੇ ਉਸ ਦੇ ਜਾਨ ਤਾਂ ਉਸ ਫਲਾਈਟ ਦੇ ਵਿੱਚ ਹੁੰਦੀ ਹੈ, ਪਰ ਉਸ ਦੇ ਨਾਲ ਜਿੰਨੇ ਵੀ ਯਾਤਰੀਆਂ ਦਾ ਜਹਾਜ਼ ਹੁੰਦਾ, ਚਾਹੇ 200, 300, ਉਹਨਾਂ ਦੀ ਵੀ ਜਾਨ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਪਾਇਲਟ ਦੇ ਸਿਰ ਤੇ ਹੁੰਦੀ ਹੈ ਤੇ ਉਹਨਾਂ ਪਾਇਲਟਸ ਨੂੰ ਪ੍ਰੋਪਰ ਰੈਸਟ ਕਰਨ ਦਾ ਟਾਈਮ ਵੀ ਜਿਹੜਾ ਆ ਉਹ ਚਾਹੀਦਾ ਹੁੰਦਾ, ਜਿਸ ਕਰਕੇ DGCA ਨੇ ਨਵੇਂ ਫਲਾਈਟਸ ਰੂਲ ਜਿਹੜੇ ਆ ਲਾਗੂ ਕੀਤੇ ਨੇ, ਜਿਸ ਦੇ ਵਿੱਚ ਜਿਹੜਾ ਉਹਨਾਂ ਦਾ ਰੈਸਟ ਕਰਨ ਦਾ ਸਮਾਂ ਹੈ ਫਲਾਈਟ ਕਰੂ ਦਾ, ਜਿਨ੍ਹਾਂ ਦੇ ਵਿੱਚ ਚਾਹੇ ਪਾਇਲਟ ਹੋਣ, ਚਾਹੇ ਏਅਰ ਹੋਸਟਸ ਹੋਣ, ਚਾਹੇ ਹੋਰ ਵੀ ਜਿਹੜਾ ਇਨ ਫਲਾਈਟ ਸਟਾਫ ਹੈ, ਉਹਨਾਂ ਦੇ ਰੈਸਟ ਕਰਨ ਦਾ ਸਮਾਂ ਵਧਾ ਦਿੱਤਾ, ਜਿਸ ਦੇ ਬਾਅਦ ਉਹ ਸਮਾਂ ਵਧਾਉਣ ਤੋਂ ਬਾਅਦ ਇੰਡੀਗੋ ਦੇ ਵਿੱਚ ਇਹ ਸਾਰਾ ਭੰਬਲ ਭੂਸਾ ਪੈ ਗਿਆ। ਇੰਡੀਗੋ ਨੂੰ ਸਮਝ ਨਹੀਂ ਲੱਗ ਰਹੀ ਕਿ ਉਹ ਆਪਣੇ ਜਹਾਜ਼ ਕਿਸ ਤਰੀਕੇ ਦੇ ਨਾਲ ਆਪਰੇਸ਼ਨਲ ਕਰੇ, ਰਾਹਗੀਰਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਵੇ। ਤਾਂ ਸਭ ਤੋਂ ਜ਼ਿਆਦਾ ਮੁੰਬਈ, ਬੈਂਗਲੌਰ, ਚੇਨਈ, ਹੈਦਰਾਬਾਦ ਅਤੇ ਦਿੱਲੀ ਦੇ ਏਅਰਪੋਰਟ ਜਿਹੜੇ ਨੇ ਪ੍ਰਭਾਵਿਤ ਹੋਏ ਨੇ, ਕਿਉਂਕਿ ਬਹੁਤ ਗਿਣਤੀ ਇੱਥੇ ਇੰਡੀਗੋ ਦੀਆਂ ਫਲਾਈਟਸ ਚੱਲਦੀਆਂ ਨੇ। ਤੇ ਜੇਕਰ ਅਸੀਂ ਡੋਮੈਸਟਿਕ ਫਲਾਈਟਸ ਦੀ ਗੱਲ ਕਰੀਏ ਤਾਂ 60 ਤੋਂ 70% ਉਡਾਨਾਂ ਜਿਹੜੀਆਂ ਨੇ ਡੋਮੈਸਟਿਕ ਉਹ ਇੰਡੀਗੋ ਦੀਆਂ ਚੱਲਦੀਆਂ ਨੇ। ਲੋਕ ਵੀ ਇੰਡੀਗੋ ਦੇ ਵਿੱਚ ਜੇਕਰ ਉਹਨਾਂ ਨੇ ਡੋਮੈਸਟਿਕ ਟਰੈਵਲ ਕਰਨਾ ਹੈ ਤਾਂ ਪਹਿਲੀ ਪਸੰਦ ਲੋਕਾਂ ਦੀ ਇੰਡੀਗੋ ਦੀ ਫਲਾਈਟ ਹੁੰਦੀ ਹੈ। ਪਰ ਇੰਡੀਗੋ ਦੇ ਵਿੱਚ ਇਹ ਭੰਬਲ ਭੂਸਾ ਪੈਣ ਤੋਂ ਬਾਅਦ ਬਹੁਤ ਜ਼ਿਆਦਾ ਥੂ ਥੂ ਵੀ ਇੰਡੀਗੋ ਦੀ ਹੋ ਰਹੀ ਹੈ ਤੇ DGCA ਤੇ ਸਿਵਲ ਐਵੀਏਸ਼ਨ ਮਿਨਿਸਟਰੀ ਵੱਲੋਂ ਵੀ ਤਾੜਨਾ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਤੁਸੀਂ ਆਪਣੇ ਆਪਰੇਸ਼ਨਸ ਠੀਕ ਕਰੋ, ਕਿਉਂਕਿ ਯਾਤਰੀਆਂ ਨੂੰ ਬਹੁਤ ਅਸੁਵਿਧਾ ਹੋ ਰਹੀ ਹੈ, ਯਾਤਰੀ ਬਹੁਤ ਪਰੇਸ਼ਾਨ ਹੋ ਰਹੇ ਨੇ, ਉਹਨਾਂ ਦੇ ਪੈਸਿਆਂ ਦਾ ਵੀ ਨੁਕਸਾਨ ਹੋ ਰਿਹਾ ਹੈ।
ਤਾਂ ਏਅਰਪੋਰਟਾਂ ਤੇ ਇੰਡੀਗੋ ਦੇ ਕਾਊਂਟਰ ਤੇ ਲੋਕ ਜਿਹੜੇ ਨੇ ਆ ਕੇ ਲੜ ਵੀ ਰਹੇ ਨੇ, ਆਪਣਾ ਫਲਾਈਟ ਦੇ ਕਿਰਾਇਆ ਤਾਂ ਮੰਗ ਹੀ ਰਹੇ ਨੇ, ਪਰ ਜੋ ਉਹਨਾਂ ਦਾ ਨੁਕਸਾਨ ਹੋਇਆ ਉਸ ਦੀ ਵੀ ਭਰਪਾਈ ਜਿਹੜੀ ਹੈ ਉਹ ਇੰਡੀਗੋ ਕੋਲੋਂ ਮੰਗ ਰਹੇ ਨੇ। ਤੇ ਇੰਡੀਗੋ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਤੇ ਉੱਥੇ ਵੀ ਲੋਕਾਂ ਤੋਂ ਆ ਕੇ ਮਾਫੀ ਮੰਗ ਰਹੀ ਹੈ ਕਿ ਜੋ ਇਨਕਨਵੀਨੀਅੰਸ ਉਹਨਾਂ ਨੂੰ ਹੋ ਰਹੀ ਹੈ। ਪਰ ਇਹ ਇੰਡੀਗੋ ਦਾ ਕਹਿਣਾ ਹੈ ਕਿ ਹਜੇ ਇਹ ਸਭ ਸਿਸਟਮ ਨੂੰ ਠੀਕ ਹੋਣ ਦੇ ਵਿੱਚ ਕੁਝ ਸਮਾਂ ਜਿਹੜਾ ਹੋਰ ਲੱਗ ਸਕਦਾ। ਤਾਂ ਪਿਛਲੇ ਕੁਝ ਦਿਨਾਂ ਤੋਂ 1000 ਤੋਂ ਵੱਧ ਜਿਹੜੀਆਂ ਫਲਾਈਟਾਂ ਨੇ ਇੰਡੀਗੋ ਦੀਆਂ ਉਹ ਰੱਦ ਹੋ ਚੁੱਕੀਆਂ ਨੇ, ਜਿਸ ਦੇ ਕਾਰਨ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਤੇ ਕਈ ਏਅਰਪੋਰਟਸ ਤੇ ਪਾਰਕਿੰਗ ਦੀ ਬੜੀ ਸਮੱਸਿਆ ਆ ਰਹੀ ਹੈ, ਕਿਉਂਕਿ ਜਿੰਨੇ ਵੀ ਪਾਰਕਿੰਗ ਦੇ ਬੇ ਨੇ ਉਹ ਇੰਡੀਗੋ ਨੇ ਮਲੱਕੇ ਹੋਏ ਨੇ, ਕਿਉਂਕਿ ਇੰਡੀਗੋ ਦੀ ਫਲਾਈਟ ਨਹੀਂ ਉੱਡ ਰਹੀ ਤਾਂ ਇੰਡੀਗੋ ਦੇ ਪਲੇਨਸ ਜਿਹੜੇ ਨੇ ਪਾਰਕ ਕੀਤੇ ਹੋਏ ਨੇ, ਜਿਸ ਕਾਰਨ ਕਿਸੇ ਹੋਰ ਫਲਾਈਟਸ ਨੂੰ ਜਗ੍ਹਾ ਜਿਹੜੀ ਆ ਆਪਣੇ ਪਲੇਨ ਪਾਰਕ ਕਰਨ ਦੀ ਨਹੀਂ ਮਿਲ ਰਹੀ, ਜਿਸ ਤੋਂ ਬਾਅਦ ਬਹੁਤ ਜ਼ਿਆਦਾ ਏਅਰਪੋਰਟ ਅਥਾਰਟੀਜ਼ ਨੂੰ ਵੀ ਬਹੁਤ ਜ਼ਿਆਦਾ ਹੱਥਾਂ ਪੈਰਾਂ ਦੀ ਪਈ ਹੋਈ ਹੈ ਕਿ ਜਿਹੜੇ ਦੂਜੇ ਏਅਰਲਾਈਨ ਦੇ ਵਿਮਾਨ ਆ ਰਹੇ ਨੇ ਉਹਨਾਂ ਦੀ ਪਾਰਕਿੰਗ ਜਿਹੜੀ ਹੈ ਕਿੱਥੇ ਕਰਨੀ ਹੈ। ਤਾਂ ਇੰਡੀਗੋ ਲਗਾਤਾਰ ਇਸ ਤੇ ਲੋਕਾਂ ਨੂੰ ਇਹ ਭਰੋਸਾ ਦਵਾ ਰਿਹਾ ਕਿ ਅਸੀਂ ਜਲਦ ਤੋਂ ਜਲਦ ਆਪਣੇ ਆਪਰੇਸ਼ਨਸ ਜਿਹੜੇ ਨੇ ਉਹ ਪਹਿਲਾਂ ਵਾਂਗ ਨਾਰਮਲ ਕਰਾਂਗੇ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਰਨਜੀਤ ਸਿੰਘ, Jan Hetaishi, ਧੰਨਵਾਦ।
मेरे बेटी को प्यार चाहिए, दे दो, दे दो, प्यार चाहिए, दे दो, दे दो, प्यार है। ओए, ओए, सिस्टर, ओए, सिस्टर, ओए, सिस्टर, मेरे बेटी को प्यार चाहिए, प्यार। ओए, मेरा बेटी का ब्लड आ रहा है, ब्लड नीचे से, नीचे से ब्लड आ रहा है, प्यार चाहिए, दे दो।
सर, हम ऐसे नहीं कर सकते।
क्यों नहीं कर सकता? क्यों नहीं कर सकता? क्यों नहीं कर सकता? मेरे को प्यार चाहिए अभी। स्टे फ्री दे दो प्यार।
So mine is a very unique case. I don't think anybody has faced that problem earlier. In the morning I came, and I'm a very frequent flyer. Almost every month I go to Aurangabad. I have a house there. So in the morning when I came, around 5 o'clock, I went to the Indigo counter. They told me flight is cancelled. When actually it wasn't cancelled. They told me, I said, "Are you sure?" I showed my boarding pass. They said, "Yes. Very sure, your flight is cancelled. Please go back home." Then I was asked to go to exit number 8. I went there. The Indigo staff over there wrote everything, all the details, and then I was sent home. And around 7 o'clock, somebody calls me from the boarding gate saying that, "Ma'am, where are you? The flight is about to leave." I said, "I've been sent back home by the Indigo staff. Now tell me, if they're saying that the flight is cancelled, so obviously I'll believe, right? Since number of days flights are being cancelled, and I'll not doubt Indigo staff." So I don't know whether they have a sinister plan to maybe get some people from yesterday, maybe some people were stranded and maybe it is overbooked. I don't know, but I've never heard such a situation ever in my life. That they tell me, like, your flight is cancelled, they send me home and the flight is actually not cancelled. Imagine. And now I have come back and I'm standing in this long queue.